ਜਿੰਨਾ ਵੱਡਾ ਲੋਕਤੰਤਰ ਕਿਹਾ ਜਾਂਦਾ, ਓਨਾ ਹੀ ਵੱਡਾ ਇਹ ਝੂਠ ਹੈ ਕਿ ਇੱਥੇ ਲੋਕਤੰਤਰ ਹੈ। ਇੱਥੇ ਲੋਕਤੰਤਰ ਨਹੀਂ ਹੈ। ਸਿੱਧੀਆਂ ਗੋਲੀਆਂ ਸਿਰਾਂ 'ਚ ਮਾਰੀਆਂ ਜਾ ਰਹੀਆਂ ਨੇ, ਤਾਂ ਇਹ ਕੋਈ ਲੋਕਤੰਤਰ ਨਹੀਂਗਾ, ਇਹ ਪੂਰੇ ਦਾ ਪੂਰਾ ਜੋਕਤੰਤਰ ਹੈ। ਸਾਨੂੰ ਭਗਵੰਤ ਮਾਨ ਦੀ ਵਕਾਲਤ ਦੀ ਕੋਈ ਲੋੜ ਨਹੀਂ। ਬੀਜੇਪੀ ਦੇ ਨਾਲ ਅਸੀਂ ਸਿੰਝਣਾ ਜਾਣਦੇ ਹਾਂ, ਨਜਿੱਠ ਲਵਾਂਗੇ।
ਮਿੱਤਰ ਪਿਆਰਿਓ, ਜੋ ਹਾਲਾਤ ਕੱਲ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਦੇ ਉੱਪਰ ਬਣੇ, ਜਿਸ ਤਰੀਕੇ ਦੇ ਨਾਲ ਸ਼ੁਭ ਕਰਨ ਉੱਥੇ ਭੇਟ ਚੜਿਆ, ਇਹ ਸਾਰਾ ਕੁਝ ਕਿਉਂ ਵਾਪਰਿਆ, ਇਹਦਾ ਜ਼ਿੰਮੇਵਾਰ ਕੌਣ ਹੈ ਔਰ ਇਹ ਕਿਹੋ ਜਿਹਾ ਲੋਕਤੰਤਰ ਹੈ ਜਿਹਦੇ ਵਿੱਚ ਨਿਹੱਥੇ ਹੱਕ ਮੰਗਦੇ ਲੋਕਾਂ ਦੇ ਉੱਪਰ ਸਿੱਧੀ ਗੋਲੀ ਚਲਾਈ ਜਾਂਦੀ ਹੈ ਤੇ ਉੱਥੇ ਨੌਜਵਾਨ ਦੀ ਮੌਤ ਵੀ ਹੁੰਦੀ ਹੈ, ਔਰ ਇਸ ਤੋਂ ਬਾਅਦ ਇਹਦੇ ਸਾਰੇ ਦੇ ਉੱਪਰ ਕਿੱਦਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ ਔਰ ਭਗਵੰਤ ਮਾਨ ਸਰਕਾਰ ਦਾ ਇਹਦੇ ਤੇ ਕੀ ਰਵੱਈਆ ਹੈ, ਕਿ ਇਹ ਸਾਰਾ ਕੁਝ ਰੋਕਿਆ ਨਹੀਂ ਸੀ ਜਾ ਸਕਦਾ? ਇਹਦੇ ਤੇ ਆਪਾਂ ਗੱਲ ਕਰਦੇ ਹਾਂ। ਆਪਣੇ ਨਾਲ ਨੇ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ ਸੂਬਾ ਜਨਰਲ ਸਕੱਤਰ ਹਰਨੇਕ ਮਹਿਮਾ ਜੀ। ਮਹਿਮਾ ਸਾਹਿਬ, ਜਿਸ ਤਰ੍ਹਾਂ ਦਾ ਦਰਦਨਾਕ ਕਾਂਡ ਕੱਲ ਵਾਪਰਿਆ ਖਨੌਰੀ ਬਾਰਡਰ ਦੇ ਉੱਪਰ, ਪਹਿਲਾਂ ਤਾਂ ਇਹ ਕਿਹੋ ਜਿਹਾ ਲੋਕਤੰਤਰ ਹੈ, ਕਿਹੋ ਜਿਹੀ ਜਮਹੂਰੀਅਤ ਹੈ ਕਿ ਬਿਲਕੁਲ ਨਿਹੱਥੇ ਲੋਕ ਜਿਹੜੇ ਕੋਈ ਉੱਥੇ ਮਤਲਬ ਇਸ ਤਰ੍ਹਾਂ ਦੀ ਹਰਕਤ ਨਹੀਂ ਕਰ ਰਹੇ ਸੀ ਕਿ ਉਹਨਾਂ ਦੇ ਉੱਪਰ ਗੋਲੀਬਾਰੀ ਕਰਨੀ ਪੈਂਦੀ, ਸਿਰਫ ਧਰਨਾ ਲਾਉਣਾ ਚਾਹੁੰਦੇ ਸੀ, ਤਾਂ ਜੋ ਇਹ ਵਾਪਰਿਆ ਕੀ ਕਹੋਗੇ?
ਵੇਖੋ ਜੀ, ਦੋ ਗੱਲਾਂ ਨੇ ਕਿ ਜਿਹੜੀ ਉੱਥੇ ਸਾਡਾ ਇੱਕ ਬੱਚਾ ਸ਼ਹੀਦ ਹੋਇਆ ਹੈ, ਉਹਦੀ ਆਸ ਸੀ, ਉਹ ਵਾਪਰਨ ਦੀ ਖਦਸ਼ਾ ਸੀ, ਕਿਉਂਕਿ ਕੋਈ ਧਰਨਾ ਜਾਂ ਰੈਲੀ ਮੁਜ਼ਾਹਰਾ ਨਹੀਂ ਸੀ, ਇਹ ਇੱਕ ਜੰਗ ਸੀ ਤੇ ਜੰਗ ਦੇ ਵਿੱਚ ਯੋਧਿਆਂ ਦਾ, ਫੌਜੀਆਂ ਦਾ ਸ਼ਹੀਦ ਹੋਣਾ ਇਹ ਇੱਕ ਆਮ ਗੱਲ ਹੁੰਦੀ ਹੈ। ਤਾਂ ਸਾਡਾ ਜਿਹੜਾ ਸ਼ਹੀਦ ਹੋਇਆ ਹੈ ਕਿਸਾਨ, ਇਹ ਜੰਗ ਦੀ ਭੇਟ ਚੜ੍ਹਿਆ, ਜੰਗ ਦੇ ਵਿੱਚ ਸ਼ਹੀਦ ਹੋਇਆ। ਦੂਜਾ ਗੱਲ ਜਿਹੜੀ ਤੁਸੀਂ ਕਹਿ ਰਹੇ ਹੋ ਲੋਕਤੰਤਰ ਦੀ, ਇਹ ਕੋਈ ਲੋਕਤੰਤਰ ਨਹੀਂ। ਲੋਕਤੰਤਰ ਇਹਨੂੰ ਕਹਿਣਾ ਇੱਕ ਸਭ ਤੋਂ ਵੱਡਾ ਝੂਠ ਹੈ, ਇਹ ਜੋਕਤੰਤਰ ਹੈ। ਕਿਉਂ? ਕਿਉਂਕਿ ਲੋਕਤੰਤਰ ਦੇ ਵਿੱਚ ਤਾਂ ਹਰ ਬੰਦੇ ਨੂੰ ਇਹ ਇਜਾਜ਼ਤ ਹੈਗੀ ਹੈ ਨਾ ਕਿ ਉਹ ਆਪਦੇ ਹੱਕ ਮੰਗੇ, ਜੋ ਗੱਲ ਨੂੰ ਠੀਕ ਸਮਝਦਾ ਹੈ ਉਹ ਉਹਦੇ ਵਾਸਤੇ ਜੇ ਸਰਕਾਰ ਨਹੀਂ ਮੰਨਦੀ ਤਾਂ ਪ੍ਰੋਟੈਸਟ ਕਰੇ। ਤਾਂ ਸਾਨੂੰ ਜਦੋਂ ਪ੍ਰੋਟੈਸਟ ਨਹੀਂ ਕਰਨ ਦਿੱਤਾ ਜਾ ਰਿਹਾ, ਡਰੋਨਾਂ ਦੇ ਰਾਹੀਂ ਸਾਡੇ ਤੇ ਹਮਲਾ ਹੋ ਰਿਹਾ ਏ, ਸਿੱਧੀਆਂ ਸਾਨੂੰ ਗੋਲੀਆਂ ਮਾਰੀਆਂ ਜਾ ਰਹੀਆਂ ਨੇ, ਉਹ ਹਥਿਆਰ ਵਰਤੇ ਜਾ ਰਹੇ ਨੇ ਜਿਹੜੇ ਦੁਸ਼ਮਣ ਦੇਸ਼ ਦੀ ਫੌਜ ਨਾਲ ਲੜਦੇ ਸਮੇਂ ਫੌਜਾਂ ਵਰਤਦੀਆਂ ਨੇ। ਤਾਂ ਜਦੋਂ ਇਹ ਸਾਰਾ ਕੁਝ ਹੋ ਰਿਹਾ ਹੈ, ਐਨੇ ਮਤਲਬ ਜਿਹੜੀਆਂ ਉਹ ਬੰਦੂਕਾਂ ਦੇ ਸ਼ਰੇ ਨੇ ਜਿਹੜੇ ਵੱਜੇ ਸਾਡੇ ਕਿਸਾਨਾਂ ਨੂੰ।
ਪਰ ਕਿਹਾ ਜਾਂਦਾ ਹੈ ਕਿ ਭਾਰਤ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਹੈ, big democracy of the world ਇਹਨੂੰ ਬੋਲਿਆ ਜਾਂਦਾ ਹੈ, ਤੇ ਫਿਰ ਸੰਵਿਧਾਨ ਦੇ ਵਿੱਚ ਵੀ ਇਹ ਦਰਜ ਹੈ ਕਿ ਧਰਨਾ ਪ੍ਰਦਰਸ਼ਨ ਤੁਸੀਂ ਕਰ ਸਕਦੇ ਹੋ, ਇਹ ਇੱਕ ਲੋਕਤੰਤਰਿਕ ਦੇਸ਼ ਹੈ, ਤਾਂ ਇਹ ਸਾਰਾ ਕੁਝ ਫਿਰ ਕਿਉਂ ਵਾਪਰ ਰਿਹਾ?
ਭਾਰਤ ਲੋਕਤੰਤਰ ਦੇਸ਼ ਹੈ, ਬਹੁਤ ਵੱਡਾ ਝੂਠ ਹੈ। ਜਿੰਨਾ ਵੱਡਾ ਇਹਨੂੰ ਲੋਕਤੰਤਰ ਕਿਹਾ ਜਾਂਦਾ, ਅਸਲ 'ਚ ਉਹਨਾਂ ਉਹ ਸਿਰਫ ਵਿਖਾਵੇ ਦਾ, ਸਿਰਫ ਨਾਂ ਦਾ ਹੈ। ਇੱਥੇ ਰਾਜ ਕਰਨ ਵਾਲੀਆਂ ਜਿਹੜੀਆਂ ਅਸਲ ਧਿਰਾਂ ਨੇ, ਉਹ ਇੱਥੋਂ ਦਾ ਸਰਮਾਏਦਾਰ, ਕਾਰਪੋਰੇਟ ਸਾਮਰਾਜਵਾਦ ਜਿਹੜਾ, ਉਹ ਅਸਲ 'ਚ ਰਾਜ ਉਹ ਕਰ ਰਹੇ ਨੇ। ਤਾਂ ਜਿਹੜੇ ਮੋਦੀ ਹੋ ਗਿਆ ਜਾਂ ਭਗਵੰਤ ਮਾਨ ਹਰੀ ਹੋ ਗਿਆ, ਇਹ ਉਸ ਰਾਜ ਦੇ ਦਲਾਲ ਨੇ।
ਤਾਂ ਦਲਾਲਾਂ ਦੇ ਹੱਥੀਂ ਜਿਹੜਾ ਸਾਰਾ ਕੁਝ ਆਇਆ ਹੋਇਆ, ਇਸ ਤੋਂ ਵੱਡਾ ਸੰਸਾਰ ਦਾ ਝੂਠ ਕੋਈ ਨਹੀਂ ਕਿ ਲੋਕਤੰਤਰ ਇਹ ਸਭ ਤੋਂ ਵੱਡਾ ਝੂਠ।
ਅੱਛਾ, ਇੱਕ ਜੋ ਵਾਪਰਿਆ ਹੈ ਇਹਨੂੰ ਰੋਕਿਆ ਨਹੀਂ ਸੀ ਜਾ ਸਕਦਾ ਪ੍ਰਸ਼ਾਸਨ ਵੱਲੋਂ ਜਾਂ ਕਿਸਾਨ ਜਥੇਬੰਦੀਆਂ ਜਿਹੜੀਆਂ ਉੱਥੇ ਅਗਵਾਈ ਕਰ ਰਹੀਆਂ ਸੀ, ਕਿ ਉਹਨਾਂ ਦੋਨਾਂ ਦੀ ਕਿਤੇ ਕੋਈ ਇਹੋ ਜਿਹੀ ਕੋਈ ਮਿਸਟੇਕ ਹੋਈ ਹੈ?
ਵੇਖੋ ਜੀ, ਬੀਜੇਪੀ ਦੇ ਹੱਥ ਸਾਡੇ ਖੂਨ ਨਾਲ ਅੱਗੇ ਵੀ ਰੰਗੇ ਹੋਏ ਨੇ। ਹੁਣ ਵੀ ਜਿਹੜਾ ਇਹ ਜੋ ਵਾਪਰਿਆ ਇਹਦੀ ਸੌ ਪਰਸੈਂਟ ਜ਼ਿੰਮੇਵਾਰੀ ਮੋਦੀ ਹਕੂਮਤ ਦੀ, ਮੋਦੀ ਹਰਾਂ ਦੀ ਹੈ, ਬੀਜੇਪੀ ਦੀ। ਕਿਵੇਂ? ਜਦੋਂ ਦਿੱਲੀ ਵਾਲਾ ਮੋਰਚਾ ਚੱਲਦਾ ਸੀ ਤਾਂ ਉੱਥੇ ਜਿਹੜੀਆਂ ਮੰਗਾਂ ਬੇਸ਼ੱਕ ਤਿੰਨਾਂ ਕਾਨੂੰਨਾਂ ਵਾਲੀ ਸੀ, ਠੇਕੇ ਤੇ ਖੇਤੀ ਕਰਨ ਵਾਲੀ ਜਾਂ ਫੂਡ ਜਿਹੜਾ ਸਟੋਰੇਜ ਵਾਲਾ ਸੀ ਜਾਂ ਬਿਜਲੀ ਐਕਟ, ਇਹ ਮੰਗਾਂ ਸੀ। ਉੱਥੇ ਬੈਠਿਆਂ ਮੰਗਾਂ ਹੋਰ ਜੁੜਦੀਆਂ ਗਈਆਂ, ਤਾਂ ਜਦੋਂ ਲਾਸਟ ਦੇ ਵਿੱਚ ਫੈਸਲਾ ਹੋਇਆ ਤਾਂ ਸਰਕਾਰ ਨੇ ਵਾਅਦਾ ਕਰ ਲਿਆ ਕਿ ਆਹ ਮੰਗਾਂ ਤੁਹਾਡੀਆਂ ਅਸੀਂ ਪ੍ਰਵਾਨ ਕਰਦੇ ਹਾਂ, ਇਹਨਾਂ ਨੂੰ ਲਾਗੂ ਕਰਾਂਗੇ। ਤਾਂ ਇਹਦੀ ਜ਼ਿੰਮੇਵਾਰੀ ਕਿਵੇਂ ਉਹਨਾਂ ਤੇ? ਸਭ ਤੋਂ ਪਹਿਲਾਂ ਲਾਗੂ ਕਰਨਾ ਚਾਹੀਦਾ ਸੀ, ਦੋ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ, ਲਾਗੂ ਨਹੀਂ ਕੀਤੀਆਂ। ਨਹੀਂ ਕੀਤੀਆਂ ਤਾਂ ਅਸੀਂ ਲਾਗੂ ਕਰਵਾਉਣ ਲਈ ਪ੍ਰੈਸ਼ਰ ਬਣਾਉਣ ਲੱਗੇ। ਬੇਸ਼ੱਕ ਜਥੇਬੰਦੀਆਂ ਜਿਹੜੀਆਂ ਗਈਆਂ ਨੇ ਉਹ ਸੰਯੁਕਤ ਮੋਰਚੇ ਚੋਂ ਬਾਹਰ ਹੋ ਗਈਆਂ ਨੇ, ਜਿਵੇਂ ਵੀ ਗਈਆਂ ਨੇ, ਜੋ ਮਰਜ਼ੀ ਹੈਗਾ, ਪਰ ਜਿਹੜੇ ਉੱਥੇ ਲੜਨ ਵਾਲੇ ਕਿਸਾਨ ਨੇ ਉਹ ਅਸਲ ਦੇ ਵਿੱਚ ਉਹੀ ਮੰਗੀਆਂ ਹੋਈਆਂ, ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਵਾਉਣ ਵਾਸਤੇ ਜਾ ਰਹੇ ਨੇ, ਲਾਗੂ ਕਰਵਾਉਣ ਵਾਸਤੇ ਜਾ ਰਹੇ ਨੇ। ਇਹ ਦੋਸ਼ ਸਰਕਾਰ ਦਾ ਹੈ, ਉਹਨੇ ਨਹੀਂ ਲਾਗੂ ਕੀਤੀਆਂ ਮੰਨੀਆਂ ਹੋਈਆਂ, ਫਿਰ ਉਹਨਾਂ ਨੂੰ ਰੋਕਿਆ ਜਾਂਦਾ, ਰੋਕ ਕੇ ਉਹਨਾਂ ਤੇ ਆ ਹਮਲੇ ਹੁੰਦੇ ਨੇ, ਅੱਗੇ ਪੱਥਰ, ਬੈਰੀਕੇਡ, ਇਹ ਉਹ ਸਾਰਾ ਜਿਉਂ ਤੇਰਾਂ ਤਰੀਕ ਤੋਂ ਲੱਗਾ ਅੱਜ ਤੱਕ ਇਹ ਜਾਰੀ। ਤਾਂ ਇਹਦੀ ਜ਼ਿੰਮੇਵਾਰ ਇੱਕ ਸੌ ਇੱਕ ਪਰਸੈਂਟ ਇੱਥੋਂ ਦੀ ਬੀਜੇਪੀ ਦੀ ਜਿਹੜੀ ਸਰਕਾਰ ਹੈ ਉਹ।
ਬੀਜੇਪੀ ਦੀ ਸਰਕਾਰ ਤੁਸੀਂ ਕਹਿ ਰਹੇ ਹੋ, ਪਰ ਪਹਿਲੇ ਦਿਨ ਤੋਂ ਹੀ ਜਿਹੜੇ ਉੱਥੇ ਕਿਸਾਨ ਸੀ ਸ਼ੰਭੂ ਖਨੌਰੀ ਦੇ ਉੱਪਰ, ਉਹ ਭਗਵੰਤ ਮਾਨ ਸਰਕਾਰ ਨੂੰ ਇਹ ਕਹਿ ਰਹੇ ਸੀ ਵੀ ਅਸੀਂ ਅਜੇ ਪੰਜਾਬ ਦੀ ਹੱਦ 'ਚ ਬੈਠੇ ਹਾਂ, ਹਰਿਆਣੇ ਦੇ ਅੰਦਰ ਅਸੀਂ ਅਜੇ ਦਾਖਲ ਨਹੀਂ ਹੋਏ, ਹਰਿਆਣਾ ਅੱਗੇ ਸ਼ੁਰੂ ਹੋਣਾ, ਪਰ ਹਰਿਆਣੇ ਦੀ ਪੁਲਿਸ ਫੋਰਸ ਪੰਜਾਬ ਦੀ ਸਰਜ਼ਮੀਨ ਤੇ ਪੰਜਾਬ ਦੀ ਹੱਦ ਤੇ ਬੈਠੇ ਜਿਹੜੇ ਕਿਸਾਨ ਨੇ ਉਹਨਾਂ ਦੇ ਉੱਪਰ ਡਰੋਨਾਂ ਦੇ ਰਾਹੀਂ ਅਥਰੂ ਗੈਸ ਦੇ ਗੋਲੇ ਵਰ੍ਹਾ ਰਹੀ ਆ, ਉਹਨਾਂ ਦੇ ਉੱਪਰ ਗੋਲੀਆਂ ਵਰ੍ਹਾਈਆਂ ਜਾ ਰਹੀਆਂ ਨੇ। ਉਧਰੋਂ ਪੁਲਿਸ ਵਾਲੇ ਜਿਹੜੇ ਆ ਕੇ ਪੰਜਾਬ ਦੀ ਹੱਦ ਦੇ ਅੰਦਰ ਕਿਸਾਨਾਂ ਦੇ ਟਰੈਕਟਰਾਂ ਦੇ ਟਾਇਰ ਪਾੜ ਰਹੇ ਨੇ ਵੀ ਇਹਨਾਂ ਨੂੰ ਰੋਕੋ। ਕਿਸਾਨ ਲਗਾਤਾਰ ਕਹਿ ਰਹੇ ਸੀ ਭਗਵੰਤ ਮਾਨ ਸਰਕਾਰ ਨੂੰ ਵੀ ਇਹਨਾਂ ਨੂੰ ਤੁਸੀਂ ਰੋਕੋ, ਹਰਿਆਣਾ ਪੁਲਿਸ ਨੂੰ ਇਹ ਇਜਾਜ਼ਤ ਨਾ ਦਿਓ। ਕੀ ਭਗਵੰਤ ਮਾਨ ਸਰਕਾਰ ਤੋਂ ਵੀ ਕੋਈ ਗਲਤੀ ਹੋਈ ਹੈ?
ਕੋਈ ਗਲਤੀ ਨਹੀਂ ਜੀ, ਸਾਰੀ ਗਲਤੀ ਦੇ ਵਿੱਚ ਬਹੁਤ ਵੱਡਾ ਹਿੱਸਾ ਹੈ ਭਗਵੰਤ ਮਾਨ ਸਰਕਾਰ ਦਾ। ਪਹਿਲੀ ਗੱਲ ਤਾਂ ਇਹ ਆ ਕਿ ਜਿਹੜਾ ਇੱਕ ਭਰਮ ਹੈ ਕਿ ਸ਼ਾਇਦ ਬੀਜੇਪੀ ਹੋਰ ਹੈ ਤੇ ਆਮ ਆਦਮੀ ਪਾਰਟੀ ਹੋਰ ਹੈ, ਅੰਦਰ ਖਾਤੇ ਸਾਰਿਆਂ ਦਾ ਇੱਕੋ ਹੀ ਮਕਸਦ ਹੈ, ਇੱਕੋ ਇਰਾਦਾ, ਇੱਕੋ ਨੀਅਤ, ਇੱਕੋ ਨੀਤੀ ਹੈ ਕਿ ਕਿਸੇ ਵੀ ਕਿਸੇ ਤਰੀਕੇ ਕਿਸਾਨੀ ਘੋਲਾਂ ਨੂੰ ਦਬਾ ਕੇ, ਇਹਦਾ ਗਲਾ ਘੁੱਟ ਕੇ ਆਉਣ ਵਾਲੇ ਸਮੇਂ ਦੇ ਵਿੱਚ ਡਬਲਯੂ ਟੀ ਓ ਦੀਆਂ ਸਿਫਾਰਸ਼ਾਂ ਨੂੰ ਜਿਹੜਾ ਪੂਰੇ ਪੁਰਜ਼ੋਰ ਤਰੀਕੇ ਨਾਲ ਲਾਗੂ ਕਰਨਾ ਕਿ ਅਸੀਂ ਉਹ ਕਰ ਸਕੀਏ। ਤਾਂ ਉਹ ਸਿਫਾਰਸ਼ਾਂ ਨੂੰ, ਉਹਨਾਂ ਸਮਝੌਤਿਆਂ ਨੂੰ ਲਾਗੂ ਕਰਨ ਦੇ ਵਿੱਚ ਜਿੰਨੀ ਦੋਸ਼ੀ ਬੀਜੇਪੀ ਹੈ, ਓਨੀ ਹੀ ਦੋਸ਼ੀ ਭਗਵੰਤ ਮਾਨ ਵੀ ਹੈ।
ਪਰ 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 ਭਗਵੰਤ ਮਾਨ ਦਾ ਬਿਆਨ ਲਗਾਤਾਰ ਆਉਂਦਾ ਰਿਹਾ, ਮੈਂ ਕਿਸਾਨਾਂ ਦੇ ਨਾਲ ਆ, ਮੈਂ ਤਾਂ ਕਿਸਾਨਾਂ ਦਾ ਵਕੀਲ ਆ।
ਭਗਵੰਤ ਮਾਨ ਜੀ ਨੂੰ ਕਹਿੰਦੇ, ਤੁਸੀਂ ਵਕੀਲ ਬਣਨ ਦੀ ਬਜਾਏ ਤੁਸੀਂ ਪਹਿਲਾਂ ਜੋ ਆਪ ਕਿਹਾ ਉਹ ਤਾਂ ਕਰੋ। ਜਿਹੜੇ ਚੋਣਾਂ ਤੋਂ ਪਹਿਲਾਂ ਵਾਅਦੇ ਹੋਏ ਸੀ, ਪੁੱਛੋ ਭਗਵੰਤ ਮਾਨ ਨੂੰ ਕਿੰਨੇ ਪੂਰੇ ਹੋਏ ਹੋਏ ਨੇ ਬਾਰੇ। ਪਿਛਲੇ ਦਿਨੀ ਜਿਹੜਾ ਪਿਛਲਾ ਝੋਨਾ ਸੀ, ਫਸਲ ਬੀਜੀ ਕਿਸਾਨਾਂ ਨੇ, ਪਾਣੀ ਆ ਗਿਆ ਫਿਰੋਜ਼ਪੁਰ, ਫਾਜ਼ਿਲਕਾ, ਗੁਰਦਾਸਪੁਰ ਜ਼ਿਲ੍ਹਿਆਂ 'ਚ ਦਰਿਆ ਦੇ ਨਾਲ ਲੱਗਦੇ ਕਿਸਾਨਾਂ ਦੀ ਸੈਂਕੜੇ ਹਜ਼ਾਰਾਂ ਏਕੜ ਜਿਹੜੀ ਜ਼ਮੀਨ ਹੈ ਉਹ ਫਸਲ ਤਬਾਹ ਹੋ ਗਈ। ਤਾਂ ਭਗਵੰਤ ਮਾਨ ਸਰਕਾਰ ਨੇ ਇੱਕ ਖੁੱਲ੍ਹਾ ਰੁਪਈਆ ਨਹੀਂ ਦਿੱਤਾ। ਜਿਹੜੇ ਮੁਰਗੀ ਬੱਕਰੀ ਦਾ ਤੱਕ ਮੁਆਵਜ਼ਾ ਦੇਣ ਦੀ ਗੱਲ ਕਰਦੇ ਸੀ, ਜਿਹੜੇ ਉਹਦੀ ਗਰਦੌਰੀ ਤੋਂ ਪਹਿਲਾਂ ਮੁਆਵਜ਼ਾ ਦੇਣ ਦੀ ਗੱਲ ਕਰਦੇ ਸੀ, ਇੱਕ ਖੁੱਲੀ ਖੋਟੀ ਧੇਲੀ ਵੀ ਭਗਵੰਤ ਮਾਨ ਨੇ ਲੋਕਾਂ ਦੇ ਪੱਲੇ ਨਹੀਂ ਪਾਈ। ਕੀਤੇ ਵਾਅਦੇ ਨਹੀਂ ਪੂਰੇ ਕੀਤੇ, ਕੋਈ ਸਾਨੂੰ ਜਿਹੜੀ ਉਹ ਮੁਆਵਜ਼ਾ ਮਿਲਣਾ ਸੀ ਉਹ ਮੁਆਵਜ਼ਾ ਨਹੀਂ ਦਿੱਤਾ। ਇਹਦੇ ਨਾਲ ਨਾਲ ਹੋਰ ਜਿੰਨੀਆਂ ਵੀ ਮੰਗਾਂ ਹੈ ਨੇ ਜਿਹੜੀਆਂ ਪੰਜਾਬ ਨਾਲ ਸੰਬੰਧਿਤ ਨੇ, ਉਹ ਸਾਰੀਆਂ ਮੰਗਾਂ ਤੇ ਭਗਵੰਤ ਮਾਨ ਸਰਕਾਰ ਧਿਆਨ ਦੇਵੇ। ਬੀਜੇਪੀ ਨਾਲ ਅਸੀਂ ਨਜਿੱਠ ਲਵਾਂਗੇ। ਜਿਹੜਾ ਫਿਰ ਉਹੀ ਗੱਲ ਏ ਕਿ ਇਹਨਾਂ ਦੇ ਵਿੱਚ ਕੋਈ ਵਖਰੇਵਾਂ ਜਾਂ ਅਲੱਗ-ਅਲੱਗ ਨਹੀਂ ਹੈਗੇ, ਅੰਦਰ ਖਾਤੇ ਸੇਵਾਦਾਰੀ ਇੱਕੇ ਧਿਰ ਦੀ ਦੋਵੇਂ ਕਰਦੇ ਨੇ, ਬੀਜੇਪੀ ਵੀ ਤੇ ਆਮ ਆਦਮੀ ਪਾਰਟੀ ਵੀ।
ਪਰ ਅੱਜ ਅੱਜ ਕੇਂਦਰੀ ਮੰਤਰੀ ਜਿਹੜੇ ਨੇ ਉਹਨਾਂ ਦਾ ਬਿਆਨ ਆਇਆ ਕਿ ਕਿਸਾਨ ਸਾਡੇ ਭਰਾ ਨੇ, ਅਸੀਂ ਕਿਸਾਨਾਂ ਦੇ ਭਰਾ ਔਰ ਅਸੀਂ ਇਹਨਾਂ ਦੇ ਨਾਲ ਜਿੰਨੀ ਵਾਰ ਚਾਹਣ ਉਨੀ ਵਾਰ ਗੱਲਬਾਤ ਕਰਨ ਲਈ ਤਿਆਰ ਹਾਂ। ਕੀ ਕਹੋਗੇ?
ਕਿਉਂ ਕਰੀਏ ਗੱਲਬਾਤ? ਕਿਹੜੀ ਕਰੀਏ ਗੱਲਬਾਤ? ਗੱਲਬਾਤ ਤਾਂ ਹੁੰਦੀ ਨਾ ਕੋਈ ਵਿਸ਼ਾ ਜਿਹਨੂੰ ਡਿਸਕਸ ਕਰਨਾ, ਜਿਹਦੇ 'ਚ ਹੱਲ ਲੱਭਣਾ ਉਹਦੇ ਲਈ। ਤਾਂ ਜਦੋਂ ਮੰਗਾਂ ਮੰਨੀਆਂ ਹੋਈਆਂ ਨੇ, ਤੁਸੀਂ ਲਿਖਤੀ ਦਿੱਤਾ ਏ ਕਿ ਆਹ ਮੰਗਾਂ ਜਿਹੜੀਆਂ ਅਸੀਂ ਪ੍ਰਵਾਨ ਕਰਦੇ ਉਹਨਾਂ ਨੂੰ।